ਮੈਂ ਕਹਿੰਦਾ ਵੀ ਇੰਨਾ ਜ਼ਿਆਦਾ ਸਮਰਥਨ ਆ ਕਿ ਯਾਰ ਆਹ ਗਰਮੀ 'ਚ 4-400 5-500 ਆਦਮੀ ਦਰਖਤਾਂ ਦੇ ਥੱਲੇ ਬੈਠਾ ਸਾਡਾ ਭਾਸ਼ਣ ਸੁਣ ਰਿਹਾ। ਹੁਣ ਇਸ ਭੀੜ ਨੂੰ, ਇਸ ਰਿਸਪੌਂਸ ਨੂੰ ਕੀ ਕਹੋਗੇ ਤੁਸੀਂ? ਔਰ ਆਮ ਪਾਰਟੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਇੱਕ ਵੀ ਮੀਟਿੰਗ ਕਰਕੇ ਦਿਖਾ ਦੇਣ, ਸਾਰੇ ਪੰਜਾਬ 'ਚ ਕੋਈ ਵੱਡੀ ਮੀਟਿੰਗ ਕਰਕੇ ਦਿਖਾ ਦੇਣ। ਇਹ ਰੋਡ ਸ਼ੋਅ ਤੇ ਆ ਗਏ ਆ, ਰੋਡ ਸ਼ੋਅ ਤੇ ਤਾਂ ਆਏ ਆ ਕਿਉਂਕਿ ਉਹਨਾਂ ਦੀ ਕਿਤੇ ਵੀ ਵੱਡੀ ਮੀਟਿੰਗ ਨਹੀਂ ਹੋ ਪਾ ਰਹੀ।
ਸਰ, ਕਿਸ ਦੇ ਨਾਲ ਮੁਕਾਬਲਾ ਜਿਹੜਾ ਤੁਸੀਂ ਆਪਣਾ ਕਿਹਦੇ ਨਾਲ?
ਯਾਰ ਐ ਤਾਂ ਮੁਕਾਬਲਾ ਤਾਂ ਕਿਸੇ ਨੂੰ, ਸਾਰੇ ਕੈਂਡੀਡੇਟ ਆਪਣਾ ਲੜ ਰਹੇ ਆ, ਮੁਕਾਬਲਾ ਕਿਹਨੂੰ ਕਵਾਂਗੇ ਕਿਹਦੇ ਨਾਲ ਹੈਗਾ, ਉਹ ਤਾਂ ਵੋਟਾਂ ਦੀ ਗਿਣਤੀ ਤੇ ਹੀ ਪਤਾ ਲੱਗੂਗਾ। ਮੈਂ ਤਾਂ ਇਸ ਵਕਤ ਕੁਝ ਕਹਿ ਨਹੀਂ ਸਕਦਾ। ਅਸੀਂ ਆਪਣੇ ਆਪ ਦੇਖ ਲਓ, ਅਸੀਂ ਸਾਰੇ ਕਾਂਗਰਸ ਦੀ ਲੀਡਰਸ਼ਿਪ, ਸਾਰੇ ਵਰਕਰ, ਅਸੀਂ ਆਪਣਾ ਕੰਮ 'ਚ ਲੱਗੇ ਹੋਏ ਹਾਂ।
ਤੇ ਸਰ, ਅੱਜ ਆਮ ਆਦਮੀ ਪਾਰਟੀ ਨੇ ਅਜੀਤ ਦੇ ਜਿਹੜੇ ਸਮੂਹ ਦੇ ਆਪਣੇ ਹੈਗੇ ਨੇ ਬਰਜਿੰਦਰ ਸਿੰਘ ਹਮਦਰਦ ਜੀ ਨੇ, ਉਹਨਾਂ ਦੇ ਪਰਚਾ ਦਰਜ ਕੀਤਾ, ਕਿਵੇਂ ਦੇਖਦੇ ਹੋ ਉਹਨਾਂ ਦੀ ਆਮ ਆਦਮੀ ਪਾਰਟੀ?
ਮੈਂ ਉਹਦੀ ਬਹੁਤ ਨਿੰਦਾ ਕਰਦਾ। ਇਹ ਜਿਹੜੀ ਸਰਕਾਰ ਆ ਝਾੜੂ ਵਾਲਿਆਂ ਦੀ, ਇਹ ਜਦੋਂ ਉੱਥੇ ਕੇਜਰੀਵਾਲ ਸਾਹਿਬ ਦੇ ਖਿਲਾਫ ਕਾਰਵਾਈ ਹੁੰਦੀ ਆ, ਉਹਦੇ ਤੇ ਕਹਿੰਦੇ ਆ ਕਿ ਕੇਂਦਰ ਸਰਕਾਰ ਜ਼ਿਆਦਤੀ ਕਰਦੇ ਆ। ਇਹਨਾਂ ਦਾ ਮਾਡਲ ਵੀ ਉਹੀ ਆ, ਇਹ ਜ਼ਿਆਦਤੀ ਕਰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰਦੇ ਆ। ਹਮਦਰਦ ਸਾਹਿਬ ਵਰਗਾ ਇਮਾਨਦਾਰ ਆਦਮੀ ਕੋਈ ਹੈ ਨਹੀਂ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਜ਼ਿਆਦਤੀ ਕਰ ਰਹੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਪਿਛਲੇ 5 ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ ਜੀ ਤੁਸੀਂ ਹਲਕਿਆਂ ਲਈ?
ਦੇਖੋ, ਆਪੋਜੀਸ਼ਨ ਦਾ ਐਮਪੀ ਸੀ, ਫਿਰ ਵੀ ਮੈਂ ਕੰਮਾਂ ਦੀ ਗਿਣਤੀ ਤਾਂ ਨਹੀਂ ਦੱਸ ਸਕਦਾ, ਲੇਕਿਨ ਆ ਤੁਸੀਂ ਹੁਣ ਮੰਡੀ ਅਹਿਮਦਗੜ੍ਹ ਦਾ ਪੁਲ ਹੀ ਦੇਖ ਲਓ, ਉਹਦਾ ਨਾਲ ਹੀ ਉਹ ਦੂਸਰੇ ਅੰਡਰ ਬ੍ਰਿਜ ਦੇਖ ਲਓ ਮੰਡੀ ਅਹਿਮਦਗੜ੍ਹ 'ਚ ਹੀ। ਇੱਥੇ 18 ਫੁੱਟੀਆਂ ਸੜਕਾਂ ਜਿੰਨੀਆਂ ਨੇ ਉਹ ਮੈਂ ਬਣਾ ਕੇ ਦਿੱਤੀਆਂ ਨੇ। ਔਰ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ 40 ਕਰੋੜ ਦਾ ਠੀਕ ਹੋ ਰਿਹਾ, 40 ਕਰੋੜ ਰੁਪਈਆ ਉਹ ਸਾਰੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਸੰਗਮਰਮਰ ਲਗਾਇਆ ਹੈਗਾ, ਠੀਕ ਹੈ ਜੀ। ਅੰਬੇ ਮਾਜਰਾ ਦਾ ਹਾਈ ਬ੍ਰਿਜ ਬਣਿਆ, ਦੁਰਾਹਾ ਨਹਿਰ ਤੇ ਜਿਹੜਾ ਉਹ ਸਾਰਾ ਪੰਜਾਬ ਰੁਕਦਾ, ਉਹਦਾ 70 ਕਰੋੜ ਲੈ ਕੇ ਐ ਤਾਂ ਸੈਂਕੜੇ ਕੰਮ ਮੈਂ ਕਰਾਏ ਆ। ਹਾਂ, ਇਹ ਆ ਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ, ਮੈਂ ਜਿੰਨੇ ਚਾਹੁੰਦਾ ਸੀ ਉਹ ਭਾਜਪਾ ਸਰਕਾਰ ਨੇ ਉਹਨੇ ਨਹੀਂ ਕੀਤੇ।
ਸਰ, ਤੁਸੀਂ ਇੰਨੀਆਂ ਗ੍ਰਾਂਟਾਂ ਦਿੱਤੀਆਂ ਨੇ ਜੀ।
ਵਿਰੋਧੀ ਜਿਹੜੇ ਰੌਲਾ ਪਾ ਰਹੇ ਨੇ ਵੀ 12 ਕਰੋੜ ਰੁਪਏ ਵਾਪਸ ਹੋ ਗਿਆ ਵੀ ਲੈਪਸ ਇਹਨਾਂ ਨੇ ਗ੍ਰਾਂਟਾਂ ਨਹੀਂ ਵੰਡੀਆਂ।
ਤੁਸੀਂ ਐ ਕਰੋ, ਦੇਖੋ ਇਹ ਗੱਲ ਤੁਸੀਂ ਕਹਿ ਰਹੇ, ਤੁਹਾਡਾ ਨਾਂ ਕੀ ਆ?
ਰਜਿੰਦਰ ਜੈਲਕਾ ਜੀ, ਪੰਜਾਬੀ।
ਤੁਸੀਂ ਹੁਣ ਇਹ ਕਰਿਓ, ਤੁਸੀਂ ਡੀਸੀ ਫਤਿਹਗੜ੍ਹ ਸਾਹਿਬ ਤੋਂ ਹੁਣੇ ਫੋਨ ਲਾਓ, ਉਹਨਾਂ ਤੋਂ ਪਤਾ ਕਰੋ ਕਿੰਨਾ ਫੰਡ ਹੈਗਾ ਸੀ, ਕਿੰਨਾ ਯੂਜ਼ ਕੀਤਾ।
ਹਾਂਜੀ,
18 ਕਰੋੜ ਸੀ, 18 ਦੇ 18 ਕਰੋੜ ਯੂਜ਼ ਕੀਤੇ ਆ। ਮਾੜਾ ਜਿਹਾ ਚੈੱਕ ਜ਼ਰੂਰ ਕਰ ਲਿਓ।
ਸਰ, ਅਮਰਗੜ੍ਹ ਨੂੰ ਇੰਨੀਆਂ ਗ੍ਰਾਂਟਾਂ ਦੇਣ ਦੇ ਬਾਵਜੂਦ ਨਗਰ ਕੌਂਸਲ ਦੀ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਤੇ ਨਾਲ ਮਾਈ ਰੂਪ ਕੌਰ ਸੀਨੀਅਰ ਕਾਂਗਰਸੀ ਆਗੂ, ਹੋਰ ਜਿਹੜੇ ਬਹੁਤ ਕਾਂਗਰਸੀ ਆਗੂ ਨੇ, ਉਹ ਕਿਉਂ ਕਾਂਗਰਸ ਛੱਡ ਕੇ ਮਤਲਬ ਦੂਜੇ ਪਾਰਟੀ 'ਚ ਜਾ ਰਹੇ ਨੇ? ਤੁਸੀਂ ਕਹਿੰਦੇ ਹੋ ਵੀ ਅਸੀਂ ਇੰਨਾ ਫੰਡਿੰਗ ਕੀਤੀ ਅਮਰਗੜ੍ਹ ਹਲਕੇ ਨੂੰ ਜੀ।
ਯਾਰ ਐ ਹੈਗਾ ਪੱਤਰਕਾਰ ਸਾਹਿਬ, ਹੁਣ ਕਿਸੇ ਦਾ ਮਨ ਲਾਲਚ ਚ ਆਇਆ ਹੋਵੇ ਤਾਂ ਉਹਦੇ ਤਾਂ ਅਮਰ ਸਿੰਘ ਕੀ ਕਰ ਸਕਦਾ। ਇਹ ਜਿੰਨੇ ਪਾਰਟੀਆਂ ਛੱਡ ਰਹੇ ਨੇ ਇਹ ਸਭ ਸਿਧਾਂਤਹੀਨ ਨੇ, ਸਿਧਾਂਤਾਂ ਨੂੰ ਤੋੜ ਕੇ ਆਪਣੇ ਲਾਲਚ ਲਈ ਛੱਡ ਰਹੇ ਆ।
ਪਰ ਲੋਕੀ ਕਹਿੰਦੇ ਆ ਜੀ ਤੁਸੀਂ 4.5 ਸਾਲ ਦੇ ਵਿੱਚ ਬਾਹਰ,
ਤੇ ਅਹਿਮਦਗੜ੍ਹ ਦੇ ਨਗਰ ਕੌਂਸਲ ਪ੍ਰਧਾਨ ਆਮ ਆਦਮੀ ਪਾਰਟੀ ਛੱਡ ਕੇ ਵੀ ਆਏ ਨੇ।
ਹੈਂ, ਚਲਿਏ।
ਲੋਕੀ ਕਹਿੰਦੇ ਨੇ ਤੁਸੀਂ 4.5 ਹਲਕੇ ਦੀ ਖਾਰ ਨਹੀਂ ਲਈ ਜੀ।
50 ਵਾਰ ਆਇਆ ਅਮਰਗੜ੍ਹ ਹਲਕੇ ਚ, ਤੁਹਾਨੂੰ ਡੇਟਾ ਦੇ ਦਈਏ, ਕਿਉਂ ਜੀ, ਤਰੀਕਾਂ ਦੇ ਦਈਏ, 50 ਵਿਜ਼ਿਟਸ ਆ ਮੇਰੀਆਂ ਇੱਥੋਂ ਦੀਆਂ।
ਪੰਜਾਬ 'ਚ ਕਿੰਨੀਆਂ ਸੀਟਾਂ ਲੈ ਕੇ ਜਾ ਰਹੀ ਹੈ ਕਾਂਗਰਸ?
ਚਲੋ ਭਾਈ ਆ ਲੈ ਲਓ, ਲੈ ਲਓ ਹੁਣ।
ਕਾਂਗਰਸ ਕਿੰਨੀ ਸੀਟਾਂ ਲੈ ਕੇ ਜਾ ਰਹੀ ਹੈ ਜੀ?
ਕਿੰਨੀਆਂ ਸੀਟਾਂ ਕਾਂਗਰਸ ਲਿਜਾ ਰਹੀ ਹੈ ਪੰਜਾਬ ਚੋਂ?
ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।